ਕਰੋ ਕਰੋ ਸਟਾਰਟ। ਘੜੁੱਕਾ ਖੋਬਿਆ ਆ ਤੇ ਘੜੁੱਕਾ ਲੱਗਿਆ ਕੱਢਣ। ਜ਼ੋਰ ਨਾ, ਗੇੜਾ ਨਹੀਂ ਵੱਜਿਆ ਤੇਰੇ ਤੋਂ। ਚੱਪਲਾਂ ਲਾ ਲਾ ਇੱਥੇ, ਚੱਪਲਾਂ। ਨਹੀਂ ਚੱਲਦੇ ਆ।
ਇੱਧਰ ਦੀ ਲੱਗ ਜੂ ਪਤਾ
ਉਹ ਉੱਥੇ ਘੜੁੱਕਾ ਖੋਬਿਆ ਸੀ। ਹੈ ਪਿਆ, ਕੀ ਲੱਗਦਾ ਤੈਨੂੰ?
ਮੈਨੂੰ ਕੁਛ ਨਹੀਂ ਲੱਗਦਾ।
ਗਾਂਹ ਨੂੰ ਜਾਵਾਂਗੇ, ਹੁਣ ਬੈਗ ਨਹੀਂ ਆਉਂਦੇ। ਲੰਘ ਜੂਗੀ ਇੱਥੇ ਹੀ ਖੱਡਾ ਵਾਲਾ ਤਕੜਾ ਲੰਘ ਜੂ। ਆ ਜਾਓ। ਜਾਣਾ, ਆ ਜਾ ਆ ਜਾ। ਅੱਜ ਨਾ ਬਾਰਿਸ਼ ਹੋਣ ਕਰਕੇ ਤੇ ਚਿੱਕੜ ਹੋ ਗਿਆ ਬਹੁਤ ਜ਼ਿਆਦਾ, ਤੇ ਆਹ ਰਾਹ ਜਿਹੜਾ ਹੈਗਾ ਇਹ ਹੈਗਾ ਜੀ ਬਿਲਕੁਲ ਕੱਚਾ ਰਾਹ ਵਾ। ਤੇ ਆਹ ਸਾਹਮਣੇ ਜਿੱਥੇ ਤੁਸੀਂ ਵੇਖਣ ਦੇ ਜੀ ਨਾ, ਇੱਥੇ ਘੜੁੱਕਾ ਫਸਿਆ ਵਾ। ਆਪਾਂ ਚੱਲੇ ਆ ਘੜੁੱਕਾ ਕੱਢਣਾ, ਪਰ ਇਹ ਜਿਹੜਾ ਉੱਥੇ ਰਸਤਾ ਨਾ, ਇਹ ਰਸਤਾ ਵੀ ਇੰਨਾ ਜ਼ਿਆਦਾ ਮਤਲਬ ਹੋਇਆ ਪਿਆ ਖਰਾਬ ਕਿ ਉੱਥੇ ਟਰੈਕਟਰ ਵੀ ਪਹਿਲਾਂ ਫਸ ਗਿਆ ਸੀਗਾ। ਹੁਣ ਵੇਹਨੇ ਆ ਉੱਥੇ ਨਿਕਲਦਾ ਘੜੁੱਕਾ ਕਿ ਨਹੀਂ ਨਿਕਲਦਾ। ਉਸ ਤੋਂ ਬਾਅਦ ਆਪਾਂ ਜਾਣਾ ਵੀ ਇਸ ਰਸਤੇ ਹੀ ਆ, ਗੱਡੀ ਤੇ ਵੀ ਇਸ ਰਸਤੇ ਹੀ ਜਾਣਾ। ਵੇਹਨੇ ਆ ਗੱਡੀ ਕੀ ਕਰਦੀ ਆ। ਆਏ ਤਾਂ ਆਪਾਂ ਗੱਡੀ ਤੇ ਇਸੇ ਰਸਤੇ ਹਾਂ, ਪਰ ਗੱਡੀ ਤਾਂ ਨਿਕਲ ਗਈ ਸੀ, ਪਰ ਹੁਣ ਘੜੁੱਕਾ ਫਸ ਗਿਆ ਉੱਥੇ। ਤੇ ਵੇਖਦੇ ਆਪਾਂ ਜਾ ਕੇ ਕੱਢਦੇ ਆ ਘੜੁੱਕਾ ਨਿਕਲਦਾ ਕਿ ਨਹੀਂ ਨਿਕਲਦਾ। ਸਵੇਰੇ ਸਵੇਰੇ ਇੱਥੇ ਪਹਿਲਾਂ ਤੇ ਹੋਇਆ ਸੀ ਇੱਕ ਟਰੈਕਟਰ ਟੇਢਾ। ਪਹਿਲਾਂ ਤਾਂ ਉਹ ਟਰੈਕਟਰ ਕੱਢ ਕੇ ਖੜਿਆ, ਇੱਥੇ ਟਰੈਕਟਰ ਟੇਢਾ ਹੋਇਆ ਸੀ। ਤੇ ਹੁਣ ਇੱਕ ਤੇ ਤੁਹਾਨੂੰ ਤੁਸੀਂ ਵੇਖਦੇ ਪਏ ਬਾਰਿਸ਼ ਹੋਣ ਕਰਕੇ ਤੇ ਰਾਹ ਜਿਹੜਾ ਕੱਚਾ ਵਾ ਤੇ ਬਹੁਤ ਜ਼ਿਆਦਾ ਖੱਡੇ ਬਣੇ ਪਏ ਵਿੱਚ, ਤੇ ਮਿੱਟੀ ਵੀ ਲਾਗੇ ਡੰਪ ਕੀਤੀ ਆ ਕੁਛ, ਲਾਲ ਮਿੱਟੀ ਜਿਹੜੀ ਆ ਉਹ ਰੁੜ ਕੇ ਥੱਲੇ ਆਈ ਜਾਂਦੀ ਆ, ਤੇ ਇੱਥੋਂ ਸੰਦ ਜਿਹੜਾ ਕੱਢ ਕੇ ਖੜਨਾ ਬੜਾ ਮੁਸ਼ਕਲ ਆ। ਹੁਣ ਵੇਖਦੇ ਆ ਘੜੁੱਕਾ ਨਿਕਲਦਾ ਕਿ ਨਹੀਂ ਨਿਕਲਦਾ। ਉਸ ਤੋਂ ਬਾਅਦ ਆਪਾਂ ਗੱਡੀ ਵੀ ਲੈ ਕੇ ਜਾਣੀ, ਇਸੇ ਰਸਤੇ ਹੀ ਆਪਾਂ ਵਾਪਸ ਜਾਣਾ ਵਾ। ਇਧਰ ਇੱਕ ਪੈਲੀ ਬੜੀ ਡੂੰਘੀ ਆ, ਹੁਣ ਵੇਖਦੇ ਆ ਕੀ ਬਣਦਾ। ਬਾਕੀ ਸੰਗਲ ਲੈ ਕੇ ਆਉਣ ਡਿਆ ਮੇਰੇ ਵੀਰ, ਕਰਦੇ ਆ ਕੁਛ ਨਾ ਕੁਛ, ਇਹਨੂੰ ਤੇ ਕੱਢਾਂਗੇ ਕੱਢਾਂਗੇ ਹੁਣ।
ਕਰੋ ਕਰੋ ਸਟਾਰਟ। ਘੜੁੱਕਾ ਖੋਬਿਆ ਆ ਤੇ ਘੜੁੱਕਾ ਲੱਗਿਆ ਕੱਢਣ। ਕੀ ਗੱਲ ਆ,
ਮੈਂ ਆਵਾਂ ਡੀਜ਼ਲ ਨਿਕਲਣ ਡਿਆ ਵਿੱਚੋਂ।
ਸਟਾਰਟ ਹੋ ਗਿਆ ਵਾ?
ਨਹੀਂ, ਕਿਹੜਾ ਨਹੀਂ ਨਿਕਲਦਾ।
ਡੀਜ਼ਲ ਵਾਲਾ ਨਾ ਭੋਰਾ ਕੋਨੂੰ, ਡੀਜ਼ਲ ਵਾਲਾ ਡੀਜ਼ਲ। ਗੇੜਾ ਨਹੀਂ ਨਿਕਲਦਾ ਵਿੱਚੋਂ, ਗੇੜਾ ਗਿਆ ਉਹਨੂੰ। ਠੀਕ ਆ ਹੁਣ ਆ ਕੱਢ ਹੈ। ਤੇ ਧੂਆਂ ਕਿੱਧਰ ਦੀ ਮਾਰਦਾ?
ਪਤਾ ਨਹੀਂ ਥੱਲੇ
ਇਹਨੇ ਤੇ ਏਅਰ ਕਲੀਨਰ ਦਾ ਨਹੀਂ ਮਾਰਿਆ ਧੂਆਂ। ਜ਼ੋਰ ਨਾ, ਗੇੜਾ ਨਹੀਂ ਵੱਜਿਆ ਤੇਰੇ ਤੋਂ।
ਚੱਪਲਾਂ ਲਾ ਦੇ ਇੱਥੇ।
ਚੱਪਲਾਂ ਲਾ ਲਾ ਇੱਥੇ, ਚੱਪਲਾਂ
ਆਇਆ ਫਿਰ ਪੱਤਰ ਹੀ ਖਿੱਚੇ
ਚੱਪਲ ਲਾ ਲਾ ਇੱਥੇ ਚੱਕੜ। ਮੈਨੂੰ ਲੱਗਦਾ ਪਹਿਲਾਂ ਤੈਨੂੰ ਟਰੈਕਟਰ ਪਾ ਕੇ ਕੱਢਣਾ ਪੈਣਾ।
ਧੱਕਾ ਜ਼ਿਆਦਾ ਹੋਣਾ ਵੀ ਰਾਤ ਵੀ ਜਾਂਦਾ ਗੱਡੀ ਇਹਨੂੰ ਇੱਕ ਪਾ।
ਕੀ ਗੱਲ, ਗੇੜਾ ਜ਼ਿਆਦਾ ਲੈਂਦਾ ਵਾ?
ਆਵੇ ਆ ਗਿਆ ਸੀਟ ਕੱਢੂ ਹੁਣ ਆਪੇ।
ਆਹੋ, ਸਲਫ ਮਾਰ ਕੇ ਵੇਖ ਤੂੰ ਸਟਾਰਟ ਹੁੰਦਾ ਕਿ ਨਹੀਂ ਅਜੇ।
ਇਹਨੂੰ ਛੱਡ ਤੂੰ ਉਧਰ ਹੋ।
ਵੇਖਾਂ ਉਤਨਾ ਹੀ ਹੋਰ।
ਹੂੰ ਵੇਖ ਮਾਰ।
ਨਹੀਂ, ਇਸ ਤਰ੍ਹਾਂ ਮਾਰਦਾ।
ਆ ਟਾਇਰ ਸਲਿੱਪ ਕਰਦੇ, ਹੋਰ ਤੇ ਕੋਈ ਗੱਲ ਨਹੀਂ ਹੈ। ਹੈਪੀ ਹੈਪੀ ਖਲੋਤਾ ਪਿੱਛੇ, ਹੁਣ ਨਹੀਂ ਮਾਰਦੇ ਸਲਿੱਪ।
ਹੁਣ ਲੱਦਿਆ ਅੱਗੇ ਨਿਕਲ ਗਿਆ ਸੀ ਉਦੋਂ।
ਇਹ ਭਾਰ ਹੀ ਨਾ।
ਕੀ ਗੱਲ ਆ? ਅੱਛਾ, ਰੇਸ ਅੜੀ ਸੀ।
ਟੋਚਨ ਥੋੜਾ ਲੰਮਾ ਹੀ ਪਈਏ ਨਾ।
ਆਹੋ,
ਜਿਹੜਾ ਕਿ ਲੈਂਦਾ ਨਾ ਯਾਰ।
ਕੀ ਗੱਲ ਆ?
ਕਪੜਾ ਤੇ ਲੱਗਦੀਆਂ ਇਹ
ਚੱਪਲਾਂ ਤੈਨੂੰ ਉੱਥੇ ਹੀ ਆ ਕੇ ਚੱਕੜ ਜੀ ਲਾ ਦੇ।
ਲਾ ਲਾ ਥੱਲੇ ਚਵਲਾਂ।
ਇਹਨੇ ਬੈਕ ਬੜੀ ਮਾਰਦਾ ਨਾ।
ਅੱਛਾ,
ਬੈਗ ਮਾਰਦਾ ਤਾਈਓ ਤੇ।
ਇਸ ਤਰ੍ਹਾਂ ਪੈਂਦਾ ਗੇੜਾ। ਆ ਲੈ ਗਿੱਲ।
ਹੈਪੀ ਆ, ਹੈਪੀ, ਹੈਪੀ ਓਏ ਓਏ ਓ ਚੱਪਲਾਂ ਸੁੱਟ ਉੱਤੇ, ਸੁੱਟ ਤੇ।
ਕਹਿੰਦੀ ਚਲੀ ਹੈਪੀ,
ਜਿਹਦੀ ਮਰਜ਼ੀ ਕਰਨੀ।
ਐਂ ਹੀ ਚੱਲਦੇ ਆ।
ਹਾਂ, ਐਂ ਹੀ ਚੱਲ ਜਾਣ ਦੋ, ਨੇੜੇ ਹੀ।
ਇੱਧਰ ਦੀ ਲੱਗ ਜੂ ਪਤਾ ਆ ਗਿਆ।
ਉਹ ਉੱਥੇ ਘੜੁੱਕਾ ਖੋਵਿਆ ਸੀ, ਉਹ ਉੱਥੇ ਖੋਵਿਆ ਸੀ ਘੜੁੱਕਾ। ਆਪਾਂ ਵੇਹਨੇ ਆ,
ਆਪਾਂ ਵੀ ਹੁਣ ਗੱਡੀ ਕੀ ਕਰਦੀ ਹੈ।
ਚਲੋ ਲੱਗ ਜੂ ਪਤਾ ਹੁਣ। ਨਾ ਉਹ ਤਾਂ ਟਰੈਕਟਰ ਹੈਗਾ ਹੀ ਆ
ਜੌਂਡੀਅਰ ਖੜੇ। ਕਿਹੜੀ ਗੱਲ,
ਸੋਨਾਲੀ, ਇਹ ਹੈਗਾ
ਇੱਕ ਸੋਨਾਲੀਕਾ ਵਾ,
ਸੋਨਾਲੀਕਾ।
ਸੋਨਾਲੀਕਾ ਖੜਾ, ਜੌਂਡੀਅਰ ਖੜਾ ਵਾ। ਫੋਨ ਕਰ ਦਾਂਗੇ ਲਵ ਨੂੰ।
ਵੈਸੇ ਵੈਸੇ ਵੀਰ ਉਹ ਕੁੱ- ਉਹ ਕੁੱਤੇ ਤੇ
ਉਹ ਧੱਕਾ ਲਵਾ ਲਾਂਗੇ।
ਆਹ ਵੀ ਅੱਗੇ ਖੜੇ ਆ, ਕੁੱਤੇ ਤੇ ਲੰਘਦੇ ਜਾਂਦੇ ਹਣਾ।
ਲੰਘਦੇ ਜਾਂਦੇ ਆ,
ਹੂੰ, ਕੋਈ ਪਰਵਾਹ ਨਹੀਂ ਇਹਨਾਂ ਨੂੰ।
ਹੈ ਪਿਆ, ਕੀ ਲੱਗਦਾ ਤੈਨੂੰ
ਮੈਨੂੰ ਕੁਛ ਨਹੀਂ ਲੱਗਦਾ,
ਹੂੰ,
ਵੇਖ ਕੇ ਪਤਾ ਲੱਗੂਗਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਤਾਂ ਯਾਓ ਕਰਮਾਂ ਵਾਲੀ।
ਗਿੱਲ, ਤੈਨੂੰ ਕੀ ਲੱਗਦਾ? ਚੱਕੜ ਬੜਾ ਹੀ ਅੱਗੇ।
ਲੱਗ ਜੂ ਪਤਾ।
ਐ ਸੁੱਕੇ ਸੁੱਕੇ ਕਰ ਲਈਏ ਇੱਥੋਂ ਤੇ।
ਇੱਧਰ ਨੂੰ ਲੱਗ, ਇੱਧਰ ਜ਼ਿਆਦਾ ਖੱਡਾ ਜਿਹਾ ਲੱਗਦਾ।
ਲਵ ਦਾ ਫੋਨ ਆ ਗਿਆ ਜੀ।
ਹੁਣ ਬਾਹਲਾਂ ਚੁੱਕ
ਹਾਂ ਲਵ, ਡੱਬਾ ਰੋਟੀ ਵਾਲਾ ਇੱਥੇ ਰਹਿ ਗਿਆ। ਚੱਲ ਕੋਈ ਨਹੀਂ, ਰੱਖ ਲੈ ਇੱਥੇ, ਹੁਣ ਸਵੇਰੇ ਲੈ ਜਾਂਗੇ। ਬੈਕ ਨਹੀਂ ਹੁਣ ਆਉਣੀ, ਹੁਣ ਅਸੀਂ ਗਾਂਹ ਨੂੰ ਹੀ ਜਾਵਾਂਗੇ, ਹੁਣ ਬੈਕ ਨਹੀਂ ਆਉਂਦੇ। ਲੰਘ ਜੂਗੀ ਇੱਥੇ ਹੀ ਖੱਡਾ ਵਾਲਾ ਤਗੜਾ, ਲੰਘ ਜੂ, ਲੰਘ ਗਈ ਕੇ।
ਲੰਘੀ ਏ।
ਨਾਂਗੀ ਨਾਂਗੀ ਨਾਂਗੀ, ਚੱਲ ਕਰਮਾਂ ਵਾਲੀਏ।
ਇੱਥੇ ਆ ਜ਼ਿਆਦਾ।
ਮੇਰਾ ਤੇ ਮਗਰ ਬੈਠੇ ਦਾ ਹੀ ਜ਼ੋਰ ਲੱਗੀ ਜਾਂਦਾ।
ਹੋਰ ਕੀ।
ਇੱਥੇ ਫਸਿਆ ਸੀ ਘੜੁੱਕਾ, ਇੱਥੋਂ ਟਰੈਕਟਰ ਮਗਰ ਪਾ ਕੇ ਖੜਿਆ ਸੀ ਆਪਾਂ।
ਇਹ ਫੋਰ ਬਾਈ ਫੋਰ ਲੱਗਾ ਨਾ ਇਹਦਾ।
ਚੱਲ ਚੱਲ ਕਰਮ ਵਾਲੀਏ।
ਫੋਰ ਬਾਈ ਫੋਰ ਦਾ ਤੇ ਹੁਣ ਪਤਾ ਲੱਗਣਾ।
ਹਾਂ,
ਫਸ ਚੱਲੀ ਸੀ। ਲੈ ਵੀ ਜਵਾਨਾ,
ਐ ਰੱਖ ਇੱਧਰ ਨੂੰ, ਸੜਕ ਪੱਕੀ ਹੈ।
ਹੁਣ ਫਿਰ ਡੱਬਾ ਫਿਰ ਰਹਿਣ ਦੀ ਉੱਥੇ ਹੀ।
ਰਹਿਣ ਦੇ ਹੁਣ ਡੱਬਾ, ਆਪਾਂ ਉਹਨਾਂ ਨੂੰ ਲੈ ਕੇ ਆਉਣਾ, ਨਹੀਂ ਤਾਂ ਆਪਾਂ ਫਿਰ ਡੱਬਾ ਵੀ ਲੈ ਕੇ ਹੀ ਆਉਣਾ।
ਚਲੋ ਜੀ, ਗੱਡੀ ਤੇ ਰਮਾਨ ਨਾਲ ਨਿਕਲ ਗਈ ਹਨਾ।
ਹੂੰ।
ਪਤਾ ਨਹੀਂ ਲੱਗਾ ਤੇ ਆ, ਪਹਿਲਾਂ ਨਾਲੋਂ ਸੌਖੀ ਨਿਕਲ ਗਈ।
ਉਹ ਉੱਥੇ ਘੜੁੱਕਾ ਫਸਿਆ ਸੀਗਾ, ਉੱਥੋਂ ਆਪਾਂ ਗੱਡੀ ਕੱਢ ਕੇ ਲਿਆਏ ਆ, ਅਰਮਾਨ ਨਾਲ ਨਿਕਲ ਗਈ ਆ।